ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ moolmantar da jaap ਕਰਕੇ ਤੁਸੀਂ ਇਹ ਪਾਣੀ ਪੀ ਲੈਂਦੇ ਹੋ, 21 ਦਿਨਾਂ ਵਿੱਚ ਤੁਹਾਡੀ ਜ਼ਿੰਦਗੀ ਵਿੱਚ ਚਮਤਕਾਰ ਹੋਣਾ ਸ਼ੁਰੂ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਅੱਜ ਦੀ ਆਪਣੀ ਵੀਡੀਓ ਦਾ ਵਿਸ਼ਾ ਹੈ ਕਿ moolmantar da jaap ਕਰਕੇ ਪਾਣੀ ਪੀਣ ਦੇ ਫਾਇਦੇ ਕਿਹੜੇ-ਕਿਹੜੇ ਹੁੰਦੇ ਹਨ। ਆਪਾਂ ਗੁਰੂ ਘਰ ਜਾਂਦੇ ਹਾਂ, ਉੱਥੋਂ ਜਲ ਲੈ ਕੇ ਆਉਂਦੇ ਹਾਂ, ਕਿਉਂਕਿ ਉੱਥੇ ਗੁਰਬਾਣੀ ਦਾ ਜਾਪ ਹੁੰਦਾ ਹੈ। ਉਸ ਜਲ ਦੇ ਵਿੱਚ ਗੁਰਬਾਣੀ ਸਮਾਉਂਦੀ ਹੈ ਅਤੇ ਆਪਣਾ ਅਸਰ ਮਨੁੱਖਾਂ ਦੇ ਉੱਪਰ ਕਰਦੀ ਹੈ। ਆਪਣੇ ਸਰੀਰ ਵਿੱਚ ਵੀ 70% ਤਾਂ ਪਾਣੀ ਹੈ ਤੇ ਉਹ ਪਾਣੀ ਨਾਲ ਮਿਲ ਕੇ ਕਿਵੇਂ ਊਰਜਾ ਪ੍ਰਦਾਨ ਕਰਦੀ ਹੈ। ਇੱਕ ਨਾਮ ਵਿਗਿਆਨੀ ਹੋਇਆ ਸੀ, ਉਹਨੇ ਨਾ ਪਾਣੀ ਉੱਤੇ ਖੋਜ ਕੀਤੀ ਸੀ ਤੇ ਉਹਨੇ 2 ਗਲਾਸ ਭਰ ਕੇ ਪਾਣੀ ਦੇ ਰੱਖ ਲਏ। ਪਹਿਲੇ ਗਲਾਸ ਵਿੱਚ ਪਾਣੀ ਨੂੰ ਪਾ ਕੇ ਉਹਨੂੰ ਬੜੀਆਂ ਸਾਰੀਆਂ ਗਾਲਾਂ ਕੱਢੀਆਂ ਤੇ ਮਾੜੇ ਸ਼ਬਦ ਬੋਲੇ। ਉਹਨੇ ਵੀ ਨਾ ਉਹ ਪਾਣੀ ਦੀਆਂ ਕੁਝ ਬੂੰਦਾਂ ਖੁਦ ਦੇ ਨਾਲ ਚੈੱਕ ਕੀਤੀਆਂ। ਜਿੰਨੇ ਪਾਣੀ ਦੇ ਕ੍ਰਿਸਟਲ ਸਨ ਤੇ ਉਹ ਸਾਰੇ ਟੁੱਟ ਚੁੱਕੇ ਸਨ ਤੇ ਕਾਲੇ ਹੋ ਚੁੱਕੇ ਸਨ। ਉਹ ਪਾਣੀ ਪੀਣ ਦੇ ਹੁਣ ਯੋਗ ਨਹੀਂ ਸੀ ਰਹਿ ਗਿਆ। ਫਿਰ ਦੂਜੇ ਗਲਾਸ ਦੇ ਕੋਲ ਗਿਆ ਤੇ ਰੱਬ ਅੱਗੇ ਅਰਦਾਸਾਂ ਕੀਤੀਆਂ, ਰੱਬ ਨਾਲ ਗੱਲਾਂ ਕੀਤੀਆਂ, ਚੰਗੀਆਂ ਚੰਗੀਆਂ ਗੱਲਾਂ ਕੀਤੀਆਂ, ਸਕਾਰਾਤਮਕ ਗੱਲਾਂ ਕੀਤੀਆਂ ਤੇ ਉਹਦੀਆਂ ਬੂੰਦਾਂ ਫਿਰ ਦੂਰਬੀਨ ਦੇ ਨਾਲ ਚੈੱਕ ਕੀਤੀਆਂ। ਉਹ ਹੋਰ ਵੀ ਜ਼ਿਆਦਾ ਕ੍ਰਿਸਟਲ ਉਸਦੇ ਪਾਣੀ ਦੇ ਤਾਕਤਵਰ ਹੋ ਚੁੱਕੇ ਸਨ। ਪਾਣੀ ਦੇ ਕੋਲ ਸਭ ਤੋਂ ਜ਼ਿਆਦਾ ਖਿੱਚਣ ਵਾਲੀ ਤਾਕਤ ਹੈ। ਪਾਣੀ ਕੋਲ ਜੋ ਵੀ ਆਪਾਂ ਬੋਲਦੇ ਹਾਂ, ਉਹ ਉਸਨੂੰ ਆਪਣੇ ਵਿੱਚ ਰਿਕਾਰਡ ਕਰ ਲੈਂਦਾ ਹੈ। ਉਵੇਂ ਦਾ ਹੀ ਫਿਰ ਸਾਡੇ ਸਰੀਰ ਦੇ ਅੰਦਰ ਜਾ ਕੇ ਅਸਰ ਕਰਦਾ ਹੈ। ਗੁਰੂ ਘਰਾਂ ਦੇ ਵਿੱਚ ਜਿੰਨਾ ਕੀਰਤਨ ਹੁੰਦਾ ਹੈ, ਉਹ ਵੀ ਜਲ ਦੇ ਵਿੱਚ ਹੀ ਸਮਾ ਜਾਂਦਾ ਹੈ। ਪਾਤਸ਼ਾਹ ਨੇ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕੀਤਾ ਸੀ। ਉਸ ਸਮੇਂ ਜਲ ਦੀ ਵਰਤੋਂ ਕਿਉਂ ਕੀਤੀ ਜਾਂਦੀ ਸੀ? ਲੱਸੀ ਜਾਂ ਦੁੱਧ ਦੀ ਵਰਤੋਂ ਨਹੀਂ ਸੀ ਕੀਤੀ ਜਾਂਦੀ, ਕਿਉਂਕਿ ਉੱਥੇ ਪਾਤਸ਼ਾਹ ਜਲ ਹੀ ਕਿਉਂ ਲਿਆਉਂਦੇ ਸਨ? ਵੇਖੋ ਜੀ, ਕਿਉਂਕਿ ਜਲ ਦੇ ਵਿੱਚ ਜੋ ਆਪਾਂ ਚੀਜ਼ਾਂ ਪਾਉਂਦੇ ਹਾਂ, ਉਸ ਦੇ ਕੋਲ ਭਾਵੇਂ ਬੋਲਦੇ ਹਾਂ, ਉਹ ਆਪਣੇ ਵਿੱਚ ਸਭ ਕੁਝ ਸਮਾ ਲੈਂਦਾ ਹੈ। ਉਸ ਸਮੇਂ ਪਾਤਸ਼ਾਹ ਜੀ ਨੇ ਜਲ ਲਿਆ, ਪੰਜ ਬਾਣੀਆਂ ਦਾ ਜਾਪ ਕੀਤਾ ਤੇ ਜਾਪ ਹਮੇਸ਼ਾ ਹੁਣ ਸਾਨੂੰ ਹੌਲੀ ਹੌਲੀ ਹੀ ਕਰਨਾ ਚਾਹੀਦਾ ਹੈ। ਕੋਈ ਪਿੱਛੇ ਨਹੀਂ ਲੱਗਿਆ ਹੁੰਦਾ ਸਾਡੇ ਕਿ ਜੋ ਵੀ ਬੋਲ ਰਹੇ ਹਾਂ ਉਸ ਦੇ ਵਿੱਚ ਸਮਾ ਜਾਵੇ, ਇੱਕ ਇੱਕ ਕ੍ਰਿਸਟਲ ਵਿੱਚ ਜਾ ਕੇ ਉਹ ਸਮਾ ਜਾਵੇ। ਉਹ ਜਦੋਂ ਪੰਜ ਪੰਜ ਬਾਣੀਆਂ ਜਲ ਦੇ ਕੋਲ ਪੜ੍ਹੀਆਂ ਗਈਆਂ, ਉਹਦੀਆਂ ਕੁਝ ਬੂੰਦਾਂ ਉੱਥੇ ਦੋ ਜਿਹੜੀਆਂ ਚਿੜੀਆਂ ਸਨ ਉਹਨਾਂ ਨੂੰ ਪਿਆ ਦਿੱਤੀਆਂ ਗਈਆਂ। ਉਹ ਅੰਮ੍ਰਿਤ ਦੀਆਂ ਦੋ ਬੂੰਦਾਂ ਚਿੜੀਆਂ ਨੂੰ ਜਦੋਂ ਪਿਆ ਦਿੱਤੀਆਂ, ਉਹ ਚਿੜੀਆਂ ਬਾਜ ਦੇ ਨਾਲ ਜਾ ਕੇ ਲੜਨ ਲਈ ਤਿਆਰ ਹੋ ਗਈਆਂ ਤੇ ਬਾਜ ਨੂੰ ਹੀ ਖਤਮ ਕਰ ਦਿੱਤਾ।
ਇਹ ਗੱਲ ਜਦੋਂ ਮਾਤਾ ਅਜੀਤ ਕੌਰ ਜੀ ਨੂੰ ਪਤਾ ਲੱਗੀ ਤਾਂ ਉਹ ਘਰ ਗਏ। ਉਹਨਾਂ ਨੇ ਕੁਝ ਪਤਾਸੇ ਲਿਆ ਕੇ ਜਲ ਵਿੱਚ ਪਾ ਦਿੱਤੇ ਤੇ ਉੱਥੇ ਦਸਮ ਪਾਤਸ਼ਾਹ ਜੀ ਨੇ ਇੱਕ ਗੱਲ ਵੀ ਕਹੀ, ਕਹਿੰਦੇ ਭਲਿਓ, ਭਾਵ ਕਿ ਇੱਥੇ ਪਾਤਸ਼ਾਹ ਜੀ ਇਹ ਤੁਕ ਕਹਿੰਦੇ ਹਨ ਕਿ ਚੰਗਾ ਹੋਇਆ ਕਿ ਤੂੰ ਇਸ ਵਿੱਚ ਆ ਕੇ ਪਤਾਸੇ ਪਾ ਦਿੱਤੇ ਹਨ, ਇਹਦੇ ਵਿੱਚ ਖਾਲਸੇ ਦਾ ਪਿਆਰ ਵੀ ਬਣਿਆ ਰਹੇਗਾ। ਇਸ ਲਈ ਜਦੋਂ ਰੋਜ਼ ਆਪਾਂ ਪਾਣੀ ਪੜ੍ਹਦੇ ਹਾਂ ਤੇ ਪਾਣੀ ਨੂੰ ਭਰਦੇ ਹਾਂ, ਇੱਥੋਂ ਜਦੋਂ ਪਾਣੀ ਪੀਂਦੇ ਹੋ ਉਦੋਂ ਹਮੇਸ਼ਾ ਜ਼ਿਆਦਾਤਰ ਇਹੀ ਕਰਿਆ ਕਰੋ ਕਿ ਜਿਵੇਂ ਪਾਣੀ ਦਾ ਘੜਾ ਤੁਸੀਂ ਭਰਦੇ ਹੋ, ਮਿੱਟੀ ਦਾ ਘੜਾ ਲੈ ਕੇ ਉਹਦੇ ਵਿੱਚ ਪਾਣੀ ਭਰ ਦਿਓ। ਉੱਥੇ ਬੈਠ ਕੇ 5 ਮਿੰਟ moolmantar da jaap ਕਰ ਲਓ। ਭਾਵੇਂ ਘੜੇ ਦੇ ਕੋਲ 10 ਵਾਰ moolmantar da jaap ਕਰਕੇ ਉਹਨੂੰ ਭਰਨਾ ਸ਼ੁਰੂ ਕਰ ਦਿਓ, ਕਿਉਂਕਿ ਪਾਣੀ ਦੇਣ ਸਮੇਂ moolmantar da jaap ਜ਼ਰੂਰ ਕਰਨਾ ਚਾਹੀਦਾ ਹੈ। ਜੇ ਆਪਾਂ ਚਾਹੁੰਦੇ ਹਾਂ ਮੇਰੀ ਧੀ, ਮੇਰਾ ਪੁੱਤਰ ਸਿਆਣਾ ਹੋਵੇ, ਵਿੱਦਿਆ ਵਿੱਚ ਤੇਜ਼ ਹੋਵੇ, ਘਰ ਵਿੱਚ ਸੁੱਖ ਹੋਵੇ, ਮੇਰਾ ਘਰ ਵਾਲਾ ਤੇ ਮੇਰਾ ਹੀ ਬਣਿਆ ਰਵੇ ਤੇ ਲੜਾਈ ਨਾ ਘਰ ਵਿੱਚ ਹੋਵੇ, ਉਸਨੂੰ ਇਹ ਪਾਣੀ ਦੇਣ ਤੋਂ ਪਹਿਲਾਂ moolmantar da jaap ਜ਼ਰੂਰ ਕਰਿਆ ਕਰੋ। ਜੋ ਵੀ ਤੁਸੀਂ ਚਾਹੁੰਦੇ ਹੋ ਉਹੀ ਬੋਲ ਦਿਆ ਕਰੋ। ਜੋ ਬੋਲੋਗੇ ਉਹੀ ਉਵੇਂ ਦਾ ਅੰਦਰ ਜਾ ਕੇ ਅਸਰ ਕਰ ਦੇਵੇਗਾ। ਇਸ ਨੂੰ ਲਗਾਤਾਰ 21 ਦਿਨ ਕਰੋਗੇ ਨਾ ਤੁਸੀਂ ਖੁਦ ਬਦਲਾਵ ਵੇਖੋਗੇ। ਸ਼ਾਮ ਨੂੰ ਬੈਠ ਕੇ, ਸਵੇਰੇ ਬੈਠ ਕੇ ਰੋਜ਼ ਤੁਸੀਂ ਮੂਲ ਮੰਤਰ ਦਾ ਸਾਰਾ ਪਰਿਵਾਰ ਜਾਪ ਕਰੋ। ਸਵੇਰੇ ਸਾਰੇ ਕਹਿ ਦਿੰਦੇ ਹਨ ਜੀ ਅਸੀਂ ਦਫ਼ਤਰ ਜਾਣਾ, ਅਸੀਂ ਖੇਤ ਜਾਣਾ, ਕੋਈ ਆਖ ਦਿੰਦਾ ਅਸੀਂ ਡੰਗਰ ਚੋਣੇ, ਬੱਚਿਆਂ ਨੇ ਸਕੂਲ ਜਾਣ ਦਾ ਸਮਾਂ ਨਹੀਂ ਲੱਗਦਾ। ਰਾਤ ਨੂੰ ਤਾਂ ਆਪਾਂ ਸਾਰੇ ਹੀ ਜਾਂਦੇ ਹਾਂ ਨਾ ਘਰਾਂ ਵਿੱਚ। 7 ਵਜੇ ਦਾ ਜਦੋਂ ਸਮਾਂ ਹੁੰਦਾ ਹੈ ਉਸ ਸਮੇਂ ਆਪਣੇ ਅੱਗੇ ਸਾਰੇ ਜਾਣੇ ਜਲ ਭਰ ਕੇ ਰੱਖ ਲਓ ਤੇ ਇੱਕ ਸਥਾਨ ਤੇ ਰੱਖ ਲਓ। ਉੱਚੀ ਉੱਚੀ ਬੋਲ ਕੇ ਕਿ ਕੰਨਾਂ ਨੂੰ ਵੀ ਸੁਣੇ। ਇੱਕ ਓੰਕਾਰ ਤੋਂ ਲੈ ਕੇ ਤੁਸੀਂ ਗੁਰਪ੍ਰਸਾਦ ਤੱਕ moolmantar da jaap ਕਰਨਾ ਸ਼ੁਰੂ ਕਰ ਦਿਓ। ਜੋ ਤੁਸੀਂ ਉੱਚੀ ਉੱਚੀ ਬੋਲੋਗੇ ਉਹਦੇ ਵਿੱਚ ਸਾਰਾ ਕੁਝ ਜੋ ਵੀ ਬੋਲਿਆ ਹੋਵੇਗਾ ਤੇ ਉਸ ਪਾਣੀ ਵਿੱਚ ਸਮਾ ਜਾਵੇਗਾ। ਉਸ ਉਪਰੰਤ ਤੁਸੀਂ ਅਰਦਾਸ ਜ਼ਰੂਰ ਕਰੋ ਕਿ ਜਿਹਨੂੰ ਜੋ ਵੀ ਚਾਹੀਦਾ ਹੈ, ਪਰਮਾਤਮਾ ਜੀ ਮੈਨੂੰ ਵਿੱਦਿਆ ਅੱਜ ਸਫਲਤਾ ਪ੍ਰਾਪਤ ਹੋ ਜਾਵੇ, ਪਾਤਸ਼ਾਹ ਜੀ ਕੱਲ੍ਹ ਦਾ ਦਿਨ ਸੁੱਖਾਂ ਦਾ ਆਵੇ, ਪਾਤਸ਼ਾਹ ਘਰ ਵਿੱਚ ਕਿਸੇ ਤਰ੍ਹਾਂ ਦਾ ਲੜਾਈ ਝਗੜਾ ਨਾ ਹੋਵੇ, ਪਾਤਸ਼ਾਹ ਜੀ ਸਾਰੇ ਜੀ ਨਵੇਂ ਨਰੋਏ ਰਹਿਣ। ਜੋ ਤੁਸੀਂ ਐਵੇਂ ਬੋਲੋਗੇ ਨਾ ਤਾਂ ਤੁਸੀਂ ਆਪ 21 ਦਿਨ ਲਗਾਤਾਰ ਇਹ ਕੰਮ ਕਰਕੇ ਵੇਖ ਲਓ, ਆਪਣੇ ਘਰ ਵਿੱਚ ਬਦਲਾਵ ਹੁੰਦਿਆਂ ਹੋਇਆਂ ਵੇਖੋਗੇ। ਤੁਸੀਂ ਕਿਸੇ ਤਰ੍ਹਾਂ ਦਾ ਵੀ ਦੁੱਖ ਰੋਗ ਹੈ ਜਿਹੜਾ ਇਹਦੇ ਵਿੱਚ ਨਹੀਂ ਰਹਿ ਜਾਵੇਗਾ। ਇੱਕ ਚੀਜ਼ ਨਾ ਆਪਾਂ ਸਾਰਿਆਂ ਨੇ ਹੋਰ ਕਰਨੀ ਹੈ ਕਿ ਇੱਕ ਨਾ ਕੱਚ ਦੀ ਬੋਤਲ ਲੈਣੀ ਹੈ, ਉਹਨੂੰ ਤੁਸੀਂ ਅੱਧਾ ਘੰਟੇ ਦਾ ਪਾਣੀ ਭਰ ਲੈਣਾ ਹੈ। ਭਾਵ ਕਿ ਲੀਟਰ 2 ਲੀਟਰ ਦੀ ਜਿਹੜੀ ਵੀ ਕੋਈ ਕੱਚ ਦੀ ਬੋਤਲ ਘਰ ਵਿੱਚ ਹੈ, ਸਾਫ਼ ਸੁਥਰੀ ਹੋਵੇ, ਉਹਨੂੰ ਤੁਸੀਂ ਅੱਧਾ ਪਾਣੀ ਨਾਲ ਭਰ ਲਓ। ਉਹਨੂੰ ਲਗਭਗ 6 ਘੰਟੇ ਪਾਣੀ ਨਾਲ ਭਰ ਕੇ ਜਿੱਥੇ ਧੁੱਪ ਆਉਂਦੀ ਹੈ ਉੱਥੇ 6 ਘੰਟੇ ਲਈ ਰੱਖ ਦਿਓ। ਪਹਿਲੇ 2 ਘੰਟੇ ਤੁਸੀਂ ਬਿਲਕੁਲ ਉਹਨੂੰ ਨਹੀਂ ਚੁੱਕਣਾ ਤੇ ਨਾ ਹੀ ਹਿਲਾਉਣਾ ਹੈ, ਉਵੇਂ ਦਾ ਉਵੇਂ ਪਿਆ ਰਹਿਣ ਦਿਓ। ਪਰ ਜੇਕਰ ਤੁਸੀਂ ਦਵਾਈ ਜਾਂ ਕੋਈ ਔਸ਼ਧੀ ਆਪਣੇ ਸਰੀਰ ਨੂੰ ਐਵੇਂ ਤੰਦਰੁਸਤੀ ਵਾਂਗ ਪਾਣੀ ਨੂੰ ਲਾਉਣਾ ਚਾਹੁੰਦੇ ਹੋ, ਤੁਸੀਂ ਉਸ ਪਾਣੀ ਨੂੰ ਘੱਟ ਤੋਂ ਘੱਟ 6 ਤੋਂ 8 ਘੰਟੇ ਧੁੱਪ ਵਿੱਚ ਰੱਖੋ। ਪਹਿਲੇ 2 ਘੰਟਿਆਂ ਦੇ ਵਿੱਚ ਇਸ ਪਾਣੀ ਨੂੰ ਹਿਲਾਉਣਾ ਬਿਲਕੁਲ ਨਹੀਂ। ਇਹਦੇ ਅੰਦਰ ਜੋ ਪਾਰਟੀਕਲ ਹੁੰਦੇ ਹਨ, ਕ੍ਰਿਸਟਲ ਨਿੱਕੇ ਨਿੱਕੇ ਹੁੰਦੇ ਹਨ, ਉਹ ਚਾਰਜ ਹੋਣੇ ਸ਼ੁਰੂ ਹੋ ਜਾਣਗੇ। ਹਿਲਾਉਣ ਦੇ ਨਾਲ ਉਹ ਟੁੱਟ ਜਾਂਦੇ ਹਨ, ਇਸ ਲਈ ਹਿਲਾਉਣਾ ਨਹੀਂ। ਪਹਿਲੇ 2 ਘੰਟੇ ਜਿਸ ਥਾਂ 'ਤੇ ਬੋਤਲ ਰੱਖੋ, ਉਸ ਥੱਲੇ ਨਾ ਕੋਈ ਲੱਕੜ ਦੀ ਫੱਟੀ ਜਾਂ ਕੋਈ ਸ਼ੈ ਥੱਲੇ ਜ਼ਰੂਰ ਰੱਖਿਆ ਕਰੋ। ਥੱਲੇ ਧਰਤੀ ਦੇ ਨਾਲ, ਅਰਥ ਦੇ ਨਾਲ ਉਹਦਾ ਸੰਬੰਧ ਨਾ ਬਣੇ। ਇਸ ਨੂੰ ਸਿੱਧੀ ਧੁੱਪ ਪਵੇ ਤੇ ਉੱਥੇ ਹੀ ਰੱਖਣਾ ਹੈ। ਜਿੱਥੇ ਕਿਸੇ ਚੀਜ਼ ਦੀ ਛਾਂ ਆ ਜਾਵੇ, ਫਿਰ ਲੱਗੇ ਕਿ ਹੁਣ ਇੱਥੇ ਪਰਛਾਵਾਂ ਆ ਰਿਹਾ ਹੈ, ਉੱਥੇ ਬਿਲਕੁਲ ਨਹੀਂ ਰੱਖਣਾ। 6 ਤੋਂ 8 ਘੰਟੇ ਉੱਥੇ ਹੀ ਪਿਆ ਰਹਿਣ ਦਿਓ ਜਿੱਥੇ ਧੁੱਪ ਆਉਂਦੀ ਹੈ। ਬੋਤਲ ਨੂੰ ਪੂਰਾ ਨਹੀਂ ਭਰਨਾ, ਅੱਧੀ ਭਰਨੀ ਹੈ। ਅੱਧਾ ਹੀ ਭਰੋ, ਕਿਉਂਕਿ ਪਾਣੀ ਦੇ ਅੰਦਰ ਜੋ ਕਿਰਿਆ ਹੋਵੇਗੀ ਉਸ ਨੂੰ ਪਾਣੀ ਅੰਦਰ ਥਾਂ ਚਾਹੀਦੀ ਹੁੰਦੀ ਹੈ। ਜੇ ਪੂਰਾ ਭਰ ਦੇਵਾਂਗੇ ਤਾਂ ਉਸ ਵਿੱਚ ਫਿਰ ਨਹੀਂ ਕੁਝ ਸਮਾਵੇਗਾ। ਤਾਂ ਵੇਖਿਓ ਤੁਸੀਂ, ਉੱਥੇ ਪਾਣੀ ਰੱਖਣ ਤੋਂ ਬਾਅਦ ਛੋਟੇ-ਛੋਟੇ ਉਸ ਦੇ ਵਿੱਚ ਬੁਲਬੁਲੇ ਬਣਨੇ ਸ਼ੁਰੂ ਹੋ ਜਾਣਗੇ। ਉੱਤੇ ਛੋਟੇ-ਛੋਟੇ ਟਿਮਕਣੇ ਜਿਹੇ ਬਣੇ ਹੋਣਗੇ। ਪਾਣੀ ਗਰਮ ਹੋ ਕੇ ਥੋੜ੍ਹਾ-ਥੋੜ੍ਹਾ ਉੱਪਰ ਨੂੰ ਉੱਠ ਜਾਵੇਗਾ ਤੇ ਆਸੇ-ਪਾਸੇ ਜਿਹੜੇ ਉਹਦੇ ਟਿਮਕਣੇ ਪਾਣੀ ਦੇ ਲੱਗੇ ਹੋਣਗੇ। ਫਿਰ ਕੀ ਕਰਨਾ ਹੈ, 6 ਤੋਂ 8 ਘੰਟੇ ਹੋ ਗਏ ਹਨ, ਫਿਰ ਧੁੱਪ ਵਿੱਚੋਂ ਚੁੱਕ ਕੇ ਇਸ ਪਾਣੀ ਨੂੰ ਤੁਸੀਂ ਫਰਿੱਜ ਵਿੱਚ ਨਹੀਂ ਰੱਖਣਾ। ਬਾਹਰੋਂ ਚੁੱਕਿਆ ਹੈ, ਪਾਣੀ ਗਰਮ ਹੈ ਕਿ ਚਲੋ ਫਰਿੱਜ ਵਿੱਚ ਰੱਖ ਦਿੱਤਾ, ਫਰਿੱਜ ਵਿੱਚ ਬਿਲਕੁਲ ਨਹੀਂ ਰੱਖਣਾ। ਚੁੱਕਿਆ ਹੈ ਤੇ 2-3 ਘੰਟੇ ਇਸ ਨੂੰ ਉੱਦਾਂ ਹੀ ਛਾਵੇਂ ਪਿਆ ਰਹਿਣ ਦਿਓ। ਫਿਰ ਇਹ ਸਾਰਾ ਪਾਣੀ ਪਰਿਵਾਰ ਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਤੁਸੀਂ ਪੀ ਸਕਦੇ ਹੋ। ਜ਼ਰੂਰੀ ਨਹੀਂ ਕਿ ਸਾਰਾ ਦਿਨ ਇਹ ਪਾਣੀ ਪੀਣਾ ਹੈ, ਐਵੇਂ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਇਹ ਪਾਣੀ ਵਿੱਚ ਇੰਨੀ ਤਾਕਤ ਹੈ ਕਿ ਇਹ ਸਾਰੇ ਸਰੀਰ ਦੇ ਅੰਦਰ ਜਦੋਂ ਆਪਾਂ ਪੀਂਦੇ ਹਾਂ ਤਾਂ ਸਰੀਰ ਵਿੱਚ ਤਾਂ ਪਹਿਲਾਂ ਹੀ 70% ਪਾਣੀ ਹੁੰਦਾ ਹੈ, ਜਦੋਂ ਪੀਂਦੇ ਹਾਂ ਉਹ ਅੰਦਰ ਵਾਲੇ ਪਾਣੀ ਨੂੰ ਵੀ ਓਨੀ ਊਰਜਾ ਤੇ ਤਾਕਤ ਨਾਲ ਭਰ ਦਿੰਦਾ ਹੈ। ਜਦੋਂ ਪਾਣੀ ਤੁਸੀਂ ਇਹ ਵਾਲਾ ਬਣਾਓਗੇ ਤਾਂ ਉਸੇ ਦਿਨ ਪਾਣੀ ਨੂੰ ਤੁਸੀਂ ਪੀ ਲੈਣਾ ਹੈ। ਜੇ ਹੋ ਸਕੇ ਤਾਂ, ਕਈ ਵਾਰ ਪੀਤਾ ਨਹੀਂ ਜਾਂਦਾ, 3 ਦਿਨ ਦੇ ਅੰਦਰ ਅੰਦਰ ਤੁਸੀਂ ਇਸ ਪਾਣੀ ਨੂੰ ਖਤਮ ਕਰ ਸਕਦੇ ਹੋ, ਭਾਵ ਕਿ ਪੀ ਸਕਦੇ ਹੋ। 3 ਦਿਨਾਂ ਤੋਂ ਬਾਅਦ ਇਸ ਪਾਣੀ ਦੀ ਊਰਜਾ ਜਿਹੜੀ ਹੈ ਹੌਲੀ ਹੌਲੀ ਖਤਮ ਹੋਣੀ ਸ਼ੁਰੂ ਹੋ ਜਾਵੇਗੀ। ਇਸ ਪਾਣੀ ਨੂੰ ਤੁਸੀਂ ਰੋਜ਼ ਵੀ ਬਣਾ ਕੇ ਪੀ ਸਕਦੇ ਹੋ, ਹਫ਼ਤੇ ਵਿੱਚ 2 ਦਿਨ ਤੇ ਜ਼ਰੂਰ ਹੀ ਪੀਣਾ ਚਾਹੀਦਾ ਹੈ। ਜੇਕਰ ਰੋਜ਼ ਪੀਂਦੇ ਹੋ ਤਾਂ ਲਗਾਤਾਰ 1 ਮਹੀਨਾ ਪੀ ਕੇ ਵੇਖ ਲਓ। ਉਸ ਤੋਂ ਬਾਅਦ ਵੇਖਿਓ ਤੁਹਾਡੇ ਸਰੀਰ ਵਿੱਚ ਕਿੰਨੀ ਐਨਰਜੀ ਆਉਣੀ ਸ਼ੁਰੂ ਹੋ ਜਾਵੇਗੀ ਤੇ ਜੋ ਵੀ ਤੁਹਾਡੇ ਅੰਦਰ ਮਾੜੇ ਰੋਗ ਹਨ ਹੌਲੀ-ਹੌਲੀ ਦੂਰ ਹੋਣੇ ਸ਼ੁਰੂ ਹੋ ਜਾਣਗੇ। ਤੁਸੀਂ ਆਪਣੇ ਸਰੀਰ ਵਿੱਚ ਹੁਣ ਚੰਗਾ ਬਦਲਾਅ ਵੇਖੋਗੇ, ਕਿਉਂਕਿ ਪਾਣੀ ਜਿਹੜਾ ਹੈ ਇਹ ਆਪਣੇ ਸਰੀਰ ਵਿੱਚ ਜਾ ਕੇ ਜਿਵੇਂ ਦਾ ਪਾਣੀ ਪੀਵਾਂਗੇ ਉਵੇਂ ਦਾ ਹੀ ਕੰਮ ਕਰੇਗਾ। ਇਸ ਲਈ ਇੱਕ ਤਾਂ ਇਵੇਂ ਪਾਣੀ ਬਣਾ ਕੇ ਪੀਓ, ਦੂਜਾ ਜੋ ਆਪਾਂ ਕਰਨਾ ਹੈ moolmantar da jaap ਕਰਨਾ ਹੈ। ਸਿਰ ਦੁਖਦਾ ਹੈ ਤਾਂ ਬੋਲੋ, ਪਾਤਸ਼ਾਹ ਮੈਨੂੰ ਇਹ ਰੋਗ, ਮੈਨੂੰ ਪਰੇਸ਼ਾਨੀ ਹੈ, ਮੈਨੂੰ ਥਕਾਵਟ ਹੈ। ਉਹ ਥਕਾਵਟ ਤੁਹਾਡੀ ਇੰਜ ਕੀਤਿਆਂ ਹੀ ਲੱਥ ਜਾਵੇਗੀ। ਦਿਮਾਗ ਵਿੱਚ ਫਿਰ ਉਵੇਂ ਕੰਮ ਕਰੇਗਾ।
ਪਾਤਸ਼ਾਹ ਜੀ, ਮੇਰੇ ਜਿਹੜੇ ਧੀ ਪੁੱਤਰ ਹਨ ਸਿਆਣੇ ਹੋ ਜਾਣ, ਮੇਰੇ ਘਰ ਵਾਲਾ ਮੇਰੇ ਨਾਲ ਲੜਾਈ ਝਗੜਾ ਨਾ ਕਰੇ, ਪਿਆਰ ਦਾ ਵਾਤਾਵਰਣ ਸਾਡੇ ਘਰ ਵਿੱਚ ਬਣ ਜਾਵੇ। ਜੋ ਵੀ ਪਾਣੀ ਨੂੰ ਬੋਲੋਗੇ ਉਹੀ ਪਾਣੀ ਅਸਰ ਕਰਨਾ ਸ਼ੁਰੂ ਕਰ ਦੇਵੇਗਾ। ਪਹਿਲਾਂ ਗੁਰਬਾਣੀ ਦੀ ਤੁਕ ਮੂਲ ਮੰਤਰ ਨੂੰ ਜ਼ਰੂਰ ਪੜ੍ਹਨਾ ਹੈ, ਕਿਉਂਕਿ ਉਸ ਵਿੱਚ ਬਹੁਤ ਤਾਕਤ ਹੈ। ਵਾਹਿਗੁਰੂ ਜੀ ਦਾ ਨਾਮ ਜ਼ਰੂਰ ਲਿਆ ਕਰੋ ਤਾਂ ਕਿ ਤੁਹਾਡਾ ਜਿਹੜਾ ਹੈ ਉਹ ਜਨਮ ਸਫਲਾ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।